ਆਪ ਜੀ ਦੇ ਨਾਲ ਪਿਛਲੇ ਦੀਵਾਨਾਂ ਵਿੱਚ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਲੜੀਵਾਰ ਵਿਚਾਰ ਕੀਤੀ ਜਾ ਰਹੀ ਹੈ, ਆਪ ਜੀ ਦੇ ਨਾਲ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਮੁਖ ਤੋਂ ਉਚਾਰਨ ਕੀਤੀ ਹੋਈ ਬਾਣੀ ਆਨੰਦ ਸਾਹਿਬ, ਜਿਸ ਦੀਆਂ ਲਗਭਗ ਚਾਲੀ ਪੌੜੀਆਂ ਹਨ, ਇਸ ਬਾਣੀ ਦੀ ਲਗਾਤਾਰ ਵਿਚਾਰ ਕੀਤੀ ਜਾ ਰਹੀ ਹੈ। ਪਿਛਲੇ ਦੀਵਾਨਾਂ ਵਿੱਚ ਆਪ ਜੀ ਦੇ ਨਾਲ ਆਨੰਦ ਸਾਹਿਬ ਜੀ ਦੀ ਅੱਠਵੀਂ ਪੌੜੀ ਦੀ ਵਿਚਾਰ ਕੀਤੀ ਸੀ ਕਿ ਕਿਵੇਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਬਾਣੀ ਵਿੱਚ ਸਮਝਾਉਣਾ ਕੀਤਾ ਕਿ ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ। ਇੱਥੇ ਬਾਬਾ ਸ਼ਬਦ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਲਈ ਵਰਤਿਆ ਗਿਆ। ਅਸੀਂ ਸਤਿਕਾਰ ਨਾਲ ਆਪਣੇ ਦਾਦਾ ਜੀ ਨੂੰ ਬਾਬਾ ਕਹਿ ਦਿੰਦੇ ਹਾਂ, ਕਿਸੇ ਬਜ਼ੁਰਗ ਨੂੰ ਬਾਬਾ ਕਹਿ ਦਿੰਦੇ ਹਾਂ, ਜਾਂ ਗੁਰੂ ਘਰ ਦੇ ਭਾਈ ਨੂੰ, ਕਿਸੇ ਪ੍ਰੇਮੀ ਨੂੰ ਜਿਹੜਾ ਕਿਸੇ ਗੁਰੂ ਘਰ ਨਾਲ ਜੁੜਿਆ ਹੋਇਆ ਵਡੇਰੀ ਉਮਰ ਵਾਲਾ ਹੈ, ਉਸ ਨੂੰ ਬਾਬਾ ਕਹਿ ਦਿੰਦੇ ਹਾਂ। ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੀ ਬਾਬਾ ਆਖਿਆ, ਜ਼ਾਹਰ ਪੀਰ ਜਗਤ ਗੁਰ ਬਾਬਾ। ਸੋ ਬਾਬਾ ਦਾ ਮਤਲਬ ਹੁੰਦਾ ਹੈ ਬਾ ਬਾ। ਪਹਿਲੇ ਬਾ ਦਾ ਮਤਲਬ ਹੈ ਨਾਲ, ਦੂਜੇ ਬਾ ਦਾ ਮਤਲਬ ਹੈ ਨਾਲ। ਜੋ ਹਮੇਸ਼ਾ ਸਾਡੇ ਨਾਲ ਨਾਲ ਰਹਿੰਦਾ ਹੈ, ਅੰਗ ਸੰਗ ਰਹਿੰਦਾ ਹੈ, ਉਹਨੂੰ ਬਾਬਾ ਆਖਿਆ ਜਾਂਦਾ। ਇਸੇ ਕਰਕੇ ਗੁਰੂ ਪਿਆਰਿਓ, ਅਸੀਂ ਸਿੱਖ ਧਰਮ ਦੇ ਵਿੱਚ ਮਹਾਨ ਪੁਰਖਿਆਂ ਨੂੰ, ਯੋਧਿਆਂ ਨੂੰ ਵੀ ਬਾਬਾ ਕਹਿ ਕੇ ਸੰਬੋਧਨ ਕਰਦੇ ਹਾਂ। ਅਸੀਂ ਆਪਣੇ ਗੁਰੂ ਸਾਹਿਬਾਨਾਂ ਨੂੰ ਵੀ ਬਾਬਾ ਕਹਿ ਕੇ ਸੰਬੋਧਨ ਕਰਦੇ ਹਾਂ। ਕਿਸੇ ਵਡੇਰੀ ਉਮਰ ਦੇ ਬਜ਼ੁਰਗ ਨੂੰ ਵੀ ਬਾਬਾ ਕਹਿ ਕੇ ਸੰਬੋਧਨ ਕਰਦੇ ਹਾਂ। ਗੁਰੂ ਘਰ ਦੇ ਸੇਵਕਾਂ ਨੂੰ, ਰਾਗੀ ਸਿੰਘਾਂ ਨੂੰ, ਕੀਰਤਨੀਆਂ ਨੂੰ, ਗੁਰੂ ਘਰ ਦੇ ਗ੍ਰੰਥੀ ਸਿੰਘਾਂ ਨੂੰ ਵੀ ਅਸੀਂ ਬਾਬਾ ਕਹਿ ਕੇ ਸੰਬੋਧਨ ਕਰਦੇ ਹਾਂ। ਪਰ ਇੱਥੇ ਬਾਬਾ ਸ਼ਬਦ ਅਕਾਲ ਪੁਰਖ ਲਈ ਵਰਤਿਆ ਸੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ, ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ। ਬਾਬਾ ਜਿਸ ਨੂੰ ਤੂੰ ਆਨੰਦ ਦੀ ਬਖਸ਼ਿਸ਼ ਕਰਦਾ ਹੈ, ਖੁਸ਼ੀ ਦੀ ਖੇੜੇ ਦੀ ਬਖਸ਼ਿਸ਼ ਕਰਦਾ ਹੈ, ਸੋਹਣੀ ਜੀਵਨ ਸੂਝ ਬਖਸ਼ਦਾ ਹੈ, ਉਹੀ ਸੇਵਕ ਆਪ ਜੀ ਤੋਂ ਇਹ ਦਾਤ ਪਾਉਂਦਾ ਹੈ। ਸੋ ਇਹ ਅੱਠਵੀਂ ਪੌੜੀ ਦੀ ਵਿਚਾਰ ਆਪ ਜੀ ਦੇ ਨਾਲ ਕੱਲ੍ਹ ਦੇ ਦੀਵਾਨਾਂ 'ਚ ਕੀਤੀ ਗਈ ਸੀ। ਅੱਜ ਜਿਹੜੀ ਵਿਚਾਰ ਕਰਨੀ ਹੈ ਉਹ ਨੌਵੀਂ ਪੌੜੀ ਹੈ। ਇਸ ਪੌੜੀ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਕੀ ਫਰਮਾਉਣਾ ਕਰਦੇ ਨੇ, ਪਹਿਲਾਂ ਪੰਕਤੀਆਂ ਪੜ੍ਹ ਕੇ ਨਾਲ ਨਾਲ ਅਰਥ ਕਰਨ ਦੇ ਯਤਨ ਕਰਾਂਗੇ ਜੀ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਣਾ ਕਰਦੇ ਨੇ, ਆਵਹੁ ਸੰਤ ਪਿਆਰਿਓ ਅਕਥ ਕੀ ਕਰੈ ਕਹਾਣੀ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਬੋਧਨ ਹੁੰਦਿਆਂ ਹੋਇਆਂ ਸਤ ਸੰਗੀ ਜਨਾਂ ਨੂੰ ਫਰਮਾ ਰਹੇ ਹਨ, ਕਹਿ ਰਹੇ ਹਨ, ਹੇ ਸਤ ਸੰਗੀ ਜਨੋ, ਹੇ ਗੁਰੂ ਦੇ ਪਿਆਰਿਓ, ਰੱਬ ਦੇ ਪਿਆਰਿਓ, ਆਵੋ ਆ ਕੇ ਅਕਥ। ਅਕਥ ਦਾ ਮਤਲਬ ਹੁੰਦਾ ਜਿਹੜਾ ਕਥਿਆ ਨਾ ਜਾ ਸਕੇ, ਭਾਵ ਜਿਹਨੂੰ ਬਿਆਨ ਨਾ ਕੀਤਾ ਜਾ ਸਕੇ। ਇੱਥੇ ਅਕਥ ਦਾ ਮਤਲਬ ਹੈ ਰੱਬ, ਅਕਾਲ ਪੁਰਖ, ਵਾਹਿਗੁਰੂ, ਪਰਮੇਸ਼ਰ। ਕਥ ਸ਼ਬਦ ਤੋਂ ਬਣਿਆ, ਆਪਾਂ ਕਹਿੰਦੇ ਆ ਨਾ ਕਥ ਕਰਨਾ, ਕਿਸੇ ਚੀਜ਼ ਦਾ ਵਖਿਆਨ ਕਰਨਾ, ਤੇ ਅਕਥ ਉਹ ਚੀਜ਼ ਜਿਹਨੂੰ ਵਖਿਆਨ ਨਾ ਕੀਤਾ ਜਾ ਸਕੇ, ਕਥਿਆ ਨਾ ਜਾ ਸਕੇ। ਸਤਿਗੁਰ ਕਹਿੰਦੇ, ਹੇ ਸਤ ਸਤਸੰਗੀ ਜਨੋ, ਗੁਰੂ ਦੇ ਪਿਆਰਿਓ, ਆਓ ਗੁਰੂ ਘਰ ਆ ਕੇ ਜਾਂ ਇਸ ਸੰਸਾਰ ਦੇ ਉੱਤੇ ਜਿੰਨੇ ਵੀ ਤੁਸੀਂ ਆਏ ਹੋ, ਜਿੱਥੇ ਵੀ ਤੁਸੀਂ ਰਹਿੰਦੇ ਹੋ, ਜੋ ਵੀ ਰਹਿਣ ਵਸੇਬਾ ਬਣਾਇਆ ਹੈ, ਉਸ ਅਸਥਾਨ 'ਤੇ ਆਪਣੇ ਜੀਵਨ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਅਕਥ ਕੀ ਕਰਹਿ ਕਹਾਣੀ। ਉਹ ਅਕਥ ਜਿਹੜਾ ਵਾਹਿਗੁਰੂ ਹੈ, ਅਕਾਲ ਪੁਰਖ ਹੈ, ਪਰਮੇਸ਼ਰ ਹੈ, ਜਿਹੜਾ ਬਿਆਨ ਨਹੀਂ ਕੀਤਾ ਜਾ ਸਕਦਾ, ਜਿਹਦੀਆਂ ਇੰਨੀਆਂ ਵਡਿਆਈਆਂ ਨੇ, ਇੰਨੀਆਂ ਸਿਫਤਾਂ ਨੇ, ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਆਓ ਆਪਾਂ ਉਸ ਦੇ ਗੁਣ ਬਿਆਨ ਕਰਨ ਦਾ ਯਤਨ ਕਰੀਏ, ਅੰਤ ਪਾਉਣ ਲਈ ਨਹੀਂ, ਸਿਰਫ ਤੇ ਸਿਰਫ ਆਪਣਾ ਜੀਵਨ ਸਵਾਰਨ ਦੇ ਲਈ। ਤੇ ਗੁਰੂ ਪਿਆਰਿਓ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਕਹਿ ਰਹੇ ਨੇ, ਫਰਮਾ ਰਹੇ ਨੇ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਜਿਹੜੇ ਘਰ ਦੀਆਂ ਗੱਲਾਂ ਨੇ, ਵਡਿਆਈ ਦੀਆਂ ਗੱਲਾਂ ਨੇ, ਵਾਰਤਾਵਾਂ ਨੇ, ਉਹ ਗੁਰੂ ਮਿੱਤਰ ਤੋਂ ਸੁਣੀਏ। ਜਦੋਂ ਅਸੀਂ ਗੁਰੂ ਤੋਂ ਆਪਣੇ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ ਸੁਣਾਂਗੇ, ਸਾਡਾ ਜਿਹੜਾ ਜੀਵਨ ਹੈ ਉਹ ਬਦਲ ਜਾਏਗਾ, ਜੀਵਨ ਦੇ ਵਿੱਚ ਆਨੰਦ ਪੈਦਾ ਹੋ ਜਾਏਗਾ, ਖੁਸ਼ੀ ਪੈਦਾ ਹੋ ਜਾਏਗੀ, ਖੇੜਾ ਪੈਦਾ ਹੋ ਜਾਏਗਾ। ਇਸ ਕਰਕੇ ਗੁਰੂ ਅਮਰਦਾਸ ਮਹਾਰਾਜ ਜੀ ਸਤਸੰਗੀ ਜਨਾਂ ਨੂੰ, ਇਸ ਸੰਸਾਰ ਦੇ ਉੱਤੇ ਆਏ ਹਰ ਇੱਕ ਮਨੁੱਖ ਨੂੰ, ਹਰ ਇੱਕ ਇਨਸਾਨ ਨੂੰ ਸੰਬੋਧਨ ਹੋ ਕੇ ਫਰਮਾ ਰਹੇ ਨੇ, ਆਵਹੁ ਸੰਤ ਪਿਆਰਿਓ ਅਕਥ ਕੀ ਕਰਹਿ ਕਹਾਣੀ। ਅੱਗੇ ਸਤਿਗੁਰ ਫਰਮਾਉਣਾ ਕਰਦੇ ਨੇ, ਕਰਹਿ ਕਹਾਣੀ ਅਕਥ ਕੇਰੀ ਕਿਤ ਦੁਆਰੈ ਪਾਈਐ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਦੁਨੀਆ ਦੇ ਲੋਕੋ, ਜਿੰਨੇ ਵੀ ਸਤਸੰਗੀ ਜਨ ਇੱਥੇ ਸੰਸਾਰ 'ਤੇ ਆਏ ਨੇ, ਗੁਰੂ ਦੁਆਰੇ ਆਏ ਨੇ, ਅਕਥ ਕੀ ਕਰਹਿ ਕਹਾਣੀ, ਆਪਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਉਹ ਕਹਾਣੀ, ਉਹ ਸ਼ੋਭਾ ਬਿਆਨ ਕਰੀਏ, ਸਮਝਣ ਦਾ ਯਤਨ ਕਰੀਏ ਕਿ ਕਿਤ ਦੁਆਰੈ ਪਾਈਐ, ਰੱਬ ਨੂੰ ਕਿਸ ਦੁਆਰੈ, ਮਤਲਬ ਕਿਸ ਤਰੀਕੇ ਨਾਲ ਪਾਇਆ ਜਾ ਸਕਦਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜਿਹੜਾ ਇਸ ਕਾਇਨਾਤ ਨੂੰ, ਇਸ ਬ੍ਰਹਿਮੰਡ ਨੂੰ, ਇਸ ਸੰਸਾਰ ਨੂੰ ਬਣਾਉਣ ਵਾਲਾ ਹੈ, ਜੋ ਘਟ ਘਟ ਦੇ ਵਿੱਚ ਸਮਾਇਆ ਹੋਇਆ ਹੈ, ਸਭਨਾਂ ਦਾ ਸਤਿਗੁਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ ਜਿਹੜਾ ਅੰਗ ਰੱਖ ਕੇ ਬਣਿਆ ਹੋਇਆ ਹੈ, ਹਿਰਦਿਆਂ ਵਿੱਚ ਬੈਠਾ ਹੈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਉਹਨੂੰ ਕਿਸ ਵਿਧ, ਕਿਸ ਤਰੀਕੇ ਨਾਲ ਪਾਈਏ, ਉਹਨੂੰ ਕਿਵੇਂ ਪਾਇਆ ਜਾ ਸਕੇ, ਕਿਉਂਕਿ ਰੱਬ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਰੱਬ ਦਾ ਅੰਤ ਨਹੀਂ ਪਾਇਆ ਜਾ ਸਕਦਾ। ਪਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜੇ ਰੱਬ ਨੂੰ ਮਿਲਣਾ ਹੋਵੇ, ਰੱਬ ਨੂੰ ਪਾਉਣਾ ਹੋਵੇ ਤਾਂ ਉਹ ਜ਼ਰੂਰ ਪਾਇਆ ਜਾ ਸਕਦਾ ਹੈ, ਪਰ ਸਾਨੂੰ ਇਹ ਤਰੀਕਾ ਪਤਾ ਹੋਣਾ ਚਾਹੀਦਾ। ਸਤਿਗੁਰ ਕਹਿੰਦੇ ਕਿਤ ਦੁਆਰੈ ਪਾਈਐ, ਦੁਆਰੈ ਦਾ ਮਤਲਬ ਕਿਸ ਤਰੀਕੇ ਨਾਲ, ਕਿਸ ਵਿਧੀ ਨਾਲ ਰੱਬ ਨੂੰ ਪਾਇਆ ਜਾਵੇ। ਸੋ ਗੁਰੂ ਪਿਆਰਿਓ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਅਗਲੀਆਂ ਪੰਕਤੀਆਂ ਦੇ ਵਿੱਚ ਵੇਖੋ ਕਿੰਨੇ ਸੌਖੇ ਤਰੀਕੇ ਨਾਲ ਰੱਬ ਨੂੰ ਪਾਉਣ ਬਾਰੇ ਸਾਨੂੰ ਦੱਸਿਆ ਹੈ। ਨਹੀਂ ਤਾਂ ਇਹ ਸੰਸਾਰ ਦੇ ਉੱਤੇ ਕੋਈ ਪੁੱਠਾ ਲਮਕਦਾ ਸੀ ਰੱਬ ਨੂੰ ਪਾਉਣ ਦੇ ਲਈ, ਆਪਣੇ ਸਰੀਰ ਨੂੰ ਕਸ਼ਟ ਦੇ ਰਿਹਾ ਸੀ। ਕੋਈ ਸਰਦੀਆਂ ਦੇ ਵਿੱਚ ਬਰਫ਼ 'ਤੇ ਬੈਠ ਕੇ ਭਗਤੀ ਕਰਦਾ ਸੀ, ਕੋਈ ਟੋਆ ਪੱਟ ਕੇ ਟੋਏ ਦੇ ਵਿੱਚ ਬੈਠ ਕੇ ਭਗਤੀ ਕਰਦਾ ਸੀ, ਕੋਈ ਆਪਣੇ ਤਨ ਨੂੰ ਗਰਮੀਆਂ ਦੇ ਵਿੱਚ ਆਲੇ ਦੁਆਲੇ ਸੇਕਾ ਦਵਾ ਕੇ, ਅੱਗ ਲਵਾ ਕੇ ਉਹਦੇ ਵਿੱਚ ਬੈਠ ਜਾਂਦਾ ਸੀ, ਕੋਈ ਚੱਲਦੇ ਦਰਿਆ ਦੇ ਵਿੱਚ, ਨਦੀ ਦੇ ਵਿੱਚ ਜਾਂ ਖੜ੍ਹੇ ਪਾਣੀ ਦੇ ਵਿੱਚ ਇੱਕ ਲੱਤ 'ਤੇ ਖੜ੍ਹ ਕੇ ਭਗਤੀ ਕਰਕੇ ਕਹਿੰਦਾ ਸੀ ਰੱਬ ਨੂੰ ਪਾਇਆ ਜਾਵੇ ਜਾਂ ਪਾਇਆ ਜਾ ਸਕਦਾ ਹੈ। ਪਰ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਨਵੀਂ ਵਿਧੀ, ਇੱਕ ਨਵਾਂ ਤਰੀਕਾ ਦੱਸਿਆ ਕਿ ਭਾਈ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਪਾਇਆ ਕਿਵੇਂ ਜਾ ਸਕਦਾ ਹੈ। ਸੋ ਗੁਰੂ ਪਿਆਰਿਓ, ਘਰ ਛੱਡਣ ਦੀ ਲੋੜ ਨਹੀਂ, ਨਹੀਂ ਤਾਂ ਇੱਥੇ ਬਹੁਤ ਲੋਕ ਐਸੇ ਹੋਏ ਨੇ ਜਿਹੜੇ ਆਪਣੇ ਆਪ ਨੂੰ ਜੋਗੀ ਅਖਵਾ ਕੇ, ਮੁਨੀ ਅਖਵਾ ਕੇ, ਰਿਸ਼ੀ ਅਖਵਾ ਕੇ, ਤਿਆਗੀ ਅਖਵਾ ਕੇ, ਬ੍ਰਹਿ ਬ੍ਰਹਮ ਸਾਥਾ ਅਖਵਾ ਕੇ ਘਰ ਹੀ ਤਿਆਗ ਗਏ। ਸੋ ਗੁਰੂ ਪਿਆਰਿਓ, ਸਤਿਗੁਰ ਕਹਿੰਦੇ ਘਰ ਤਿਆਗਣ ਦੀ ਜ਼ਰੂਰਤ ਨਹੀਂ, ਘਰ ਦੇ ਵਿੱਚ ਰਹਿ ਕੇ, ਪਰਿਵਾਰ ਦੇ ਵਿੱਚ ਰਹਿ ਕੇ ਰੱਬ ਨੂੰ ਪਾਇਆ ਜਾ ਸਕਦਾ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕੀ ਕਹਿ ਰਹੇ ਨੇ ਅਗਲੀਆਂ ਪੰਕਤੀਆਂ ਦੇ ਵਿੱਚ, ਭਾਈ ਕਿਤ ਦੁਆਰਾ ਪਾਈਐ, ਇਹ ਰੱਬ ਨੂੰ ਕਿਸ ਤਰੀਕੇ ਨਾਲ, ਕਿਸ ਵਿਧੀ ਨਾਲ ਪਾਇਆ ਜਾ ਸਕਦਾ ਹੈ। ਪਾਤਸ਼ਾਹ ਫਰਮਾਉਂਦੇ ਨੇ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਨੇ ਰੱਬ ਨੂੰ ਪਾਉਣ ਦਾ ਤਾਂ ਬਹੁਤ ਸੌਖਾ ਤੇ ਸੁਖੈਨ ਢੰਗ ਹੈ ਭਾਈ, ਇਦੂ ਸੌਖਾ ਤਰੀਕਾ ਨਹੀਂ ਹੋ ਸਕਦਾ। ਉਹ ਕਿਹੜਾ ਹੈ? ਆਪਣਾ ਤਨ, ਆਪਣਾ ਮਨ ਤੇ ਆਪਣਾ ਧਨ ਸੌਂਪ ਗੁਰ ਕੋ, ਸਾਰਾ ਕੁਝ ਆਪਣੇ ਗੁਰੂ ਨੂੰ ਸੌਂਪ ਦਿਓ, ਗੁਰੂ ਦੇ ਹਵਾਲੇ ਕਰ ਦਿਓ, ਆਪਣੀ ਮੱਤ ਵੀ ਰੱਖ ਦਿਓ, ਆਪਣਾ ਸਰੀਰ ਵੀ ਰੱਖ ਦਿਓ ਤੇ ਧਨ ਵੀ ਰੱਖ ਦਿਓ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਫਿਰ ਕੀ ਹੋਏਗਾ? ਹੁਕਮ ਮੰਨਿਆ ਪਾਈਐ। ਜਦੋਂ ਤੁਸੀਂ ਗੁਰੂ ਦਾ ਹੁਕਮ ਮੰਨੋਗੇ ਨਾ, ਫਿਰ ਰੱਬ ਤੁਹਾਨੂੰ ਆਪਣੇ ਆਪ ਮਿਲ ਜਾਵੇਗਾ। ਸਤਿਗੁਰ ਕਹਿੰਦੇ ਰੱਬ ਦੀ ਰਜ਼ਾ ਦੇ ਵਿੱਚ ਤੁਰਨਾ ਪਏਗਾ, ਗੁਰੂ ਦਾ ਹੁਕਮ ਮੰਨਣਾ ਪਏਗਾ। ਪਹਿਲਾਂ ਵੀ ਮੈਂ ਬੇਨਤੀ ਤੁਹਾਡੇ ਨਾਲ ਇਹ ਸਾਂਝੀ ਕੀਤੀ ਹੈ, ਸੋ ਸਿੱਖ ਸਖਾ ਬੰਧਪ ਹੈ ਭਾਈ, ਉਹ ਸੇਵਕ, ਉਹ ਸਿੱਖ ਸਤਿਗੁਰਾਂ ਦਾ ਸਖਾ ਹੈ, ਆਪਣਾ ਹੈ। ਜੇ ਗੁਰ ਕੈ ਭਾਣੇ ਵਿੱਚ ਆਵੈ, ਜੇ ਗੁਰੂ ਦੇ ਭਾਣੇ ਵਿੱਚ, ਗੁਰੂ ਦੇ ਹੁਕਮ ਦੇ ਵਿੱਚ ਚੱਲੇ, ਤੇ ਸਤਿਗੁਰ ਕਹਿੰਦੇ ਆਪਣੇ ਭਾਣੇ ਜੋ ਚੱਲੈ ਭਾਈ, ਜੇ ਉਹ ਆਪਣੇ ਭਾਣੇ ਆਪਣੇ ਰਸਤੇ ਇਖਤਿਆਰ ਕਰਕੇ ਬਣਾ ਕੇ ਤੁਰਦਾ, ਵਿਛੜ ਚੋਟਾਂ ਖਾਵੈ। ਸਤਿਗੁਰ ਕਹਿੰਦੇ ਰੱਬ ਨਾਲ ਮਿਲਾਪ ਤਾਂ ਕੀ ਹੋਣਾ, ਉਹ ਵਿਛੜ ਕੇ ਰੱਬ ਨਾਲੋਂ, ਅਕਾਲ ਪੁਰਖ ਨਾਲੋਂ ਦੂਰ ਹੋ ਕੇ ਵਿਛੜ ਕੇ ਮੂੰਹ 'ਤੇ ਚੋਟਾਂ ਖਾਂਦਾ, ਭਾਵ ਜੀਵਨ ਦੇ ਵਿੱਚ ਦੁਖੀ ਹੁੰਦਾ, ਨਿਰਾਸ਼ ਹੁੰਦਾ ਹੈ। ਇਸੇ ਕਰਕੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਖਿਆ, ਭਾਈ ਗੁਰੂ ਦੇ ਹੁਕਮ ਅਨੁਸਾਰ ਚੱਲਣਾ, ਆਪਣਾ ਜੀਵਨ ਜਿਉਣਾ, ਆਪਣਾ ਤਨ ਮਨ ਧਨ ਸਭ ਗੁਰੂ ਨੂੰ ਸੌਂਪ ਦੇਣਾ, ਗੁਰੂ ਦੇ ਹਵਾਲੇ ਕਰ ਦੇਣਾ ਤੇ ਗੁਰੂ ਦਾ ਹੁਕਮ ਮੰਨਣਾ ਸ਼ੁਰੂ ਕਰ ਦਿਓ ਤੇ ਤੁਹਾਨੂੰ ਜਿਹੜਾ ਗੁਰੂ ਹੈ ਉਹ ਰੱਬ ਨਾਲ ਮਿਲਾਪ ਕਰਵਾ ਦੇਗਾ। ਹੁਣ ਤਨ ਤੇ ਮਨ ਕਿਵੇਂ ਭੇਟ ਕਰਨਾ? ਜਿਹੜਾ ਮਨ ਹੈ ਸਾਡਾ, ਇਹਨੂੰ ਗੁਰੂ ਦੇ ਸਾਹਮਣੇ ਭੇਟ ਕਰ ਦੇਣਾ, ਭਾਵ ਗੁਰੂ ਦੇ ਹਵਾਲੇ ਕਰ ਦੇਣਾ। ਤਨ ਨੂੰ ਗੁਰੂ ਦੇ ਹਵਾਲੇ ਕਰਨ ਦਾ ਮਤਲਬ ਹੈ ਜੋ ਵੀ ਸਾਡਾ ਸਰੀਰ ਹਰਕਤ ਕਰੇ, ਜੋ ਵੀ ਸਾਡੀਆਂ ਅੱਖਾਂ, ਹੱਥ, ਕੰਨ, ਨੱਕ, ਜੀਭ ਕੰਮ ਕਰਨ ਦਾ ਯਤਨ ਕਰੇ, ਉਹ ਕੰਮ ਕਰੇ ਜੋ ਗੁਰੂ ਨੇ ਦੱਸੇ ਹੋਏ ਨੇ। ਤੇ ਗੁਰੂ ਪਿਆਰਿਓ, ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਇਹ ਉਪਦੇਸ਼ ਜਦੋਂ ਕਰਦੇ ਨੇ, ਅਸੀਂ ਮੰਨਾਂਗੇ ਤੇ ਸਾਡਾ ਰੱਬ ਨਾਲ ਮਿਲਾਪ ਹੋ ਜਾਏਗਾ। ਵੇਖੋ ਕਿੰਨਾ ਸੌਖਾ ਤਰੀਕਾ ਦੱਸਿਆ, ਨਾ ਘਰ ਤਿਆਗਣ ਦੀ ਲੋੜ, ਨਾ ਬੱਚੇ ਤਿਆਗਣ ਦੀ ਲੋੜ, ਨਾ ਮਾਂ ਬਾਪ ਛੱਡਣ ਦੀ ਲੋੜ, ਨਾ ਕਿਤੇ ਜੰਗਲਾਂ ਦੇ ਵਿੱਚ ਜਾ ਕੇ ਭਗਤੀ ਕਰਨ ਦੀ ਜ਼ਰੂਰਤ, ਨਾ ਕਿਤੇ ਟਿੱਲਿਆਂ 'ਤੇ ਚੜ੍ਹਨ ਦੀ ਜ਼ਰੂਰਤ, ਨਾ ਪੁੱਠੇ ਲਮਕਣ ਦੀ ਜ਼ਰੂਰਤ ਤੇ ਨਾ ਕੋਈ ਟੋਆ ਪੱਟ ਕੇ ਵਿੱਚ ਬੈਠਣ ਦੀ ਜ਼ਰੂਰਤ। ਜੇ ਰੱਬ ਪਾਉਣਾ ਘਰ ਦੇ ਵਿੱਚ ਰਹਿ ਕੇ, ਪਰਿਵਾਰ ਦੇ ਵਿੱਚ ਰਹਿ ਕੇ ਪਾਇਆ ਜਾ ਸਕਦਾ ਹੈ। ਜ਼ਰੂਰੀ ਨਹੀਂ ਕਿ ਅਸੀਂ ਆਪਣਾ ਪਹਿਰਾਵਾ ਬਦਲ ਲਈਏ, ਸੰਸਾਰੀ ਕੱਪੜੇ ਉਤਾਰ ਕੇ ਅਸੀਂ ਧਾਰਮਿਕ ਕੱਪੜੇ ਪਾ ਕੇ ਕਹੀਏ ਕਿ ਇਹਦੇ ਨਾਲ ਹੀ ਰੱਬ ਮਿਲੇਗਾ। ਸਤਿਗੁਰ ਕਹਿੰਦੇ ਨਹੀਂ। ਜੋਗ ਦਾ ਮਤਲਬ ਹੈ ਮਿਲਾਪ। ਇਹ ਵੀ ਫਰਮਾਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਹੈ, ਜੋਗ ਨਾ ਭਗਵੀ ਕੱਪੜੀ, ਜੋਗ ਨਾ ਮੈਲੇ ਵੇਸ। ਸਤਿਗੁਰ ਕਹਿੰਦੇ ਕਈ ਮਨੁੱਖਾਂ ਨੇ ਰੱਬ ਨੂੰ ਪਾਉਣ ਦੇ ਲਈ ਨਾ ਭਗਵੇਂ ਕੱਪੜੇ ਪਾਏ ਹੋਏ ਨੇ। ਉਹ ਇਹ ਸਮਝਦੇ ਨੇ ਕਿ ਭਗਵੇਂ ਕੱਪੜੇ ਪਾਉਣ ਦੇ ਨਾਲ ਰੱਬ ਨਾਲ ਮਿਲਾਪ ਹੋ ਜਾਏਗਾ। ਕਈ ਆਪਣੇ ਸਰੀਰ ਦੇ ਉੱਤੇ ਗੰਦੇ ਕੱਪੜੇ ਪਾਈ ਫਿਰਦੇ ਨੇ, ਉਹ ਨਹਾਉਂਦੇ ਹੀ ਨਹੀਂ ਕਈ ਕਈ ਦਿਨ, ਮੈਲ ਚਿੰਬੜੀ ਹੋਈ ਹੈ ਉਹਨਾਂ ਨੂੰ, ਮੈਲ ਜੰਮੀ ਹੋਈ ਹੈ ਉਹਨਾਂ ਦੇ ਸਰੀਰ 'ਤੇ, ਕੱਪੜਿਆਂ 'ਤੇ। ਉਹ ਇਹ ਸੋਚਦੇ ਨੇ ਕਿ ਰੱਬ ਸਾਨੂੰ ਗੰਦੇ ਰਹਿ ਕੇ, ਮੈਲੇ ਕੁਚੈਲੇ ਰਹਿ ਕੇ ਮਿਲ ਜਾਏਗਾ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨਹੀਂ ਭਾਈ, ਜੋਗ ਨਾ ਭਗਵੀ ਕੱਪੜੀ, ਜੋਗ ਨਾ ਮੈਲੇ ਵੇਸ, ਜੋਗ ਦਾ ਮਤਲਬ ਹੈ ਰੱਬ। ਭਗਵੇਂ ਕੱਪੜੇ ਪਾ ਕੇ ਜਾਂ ਗੰਦੇ ਕੱਪੜੇ ਪਾ ਕੇ ਰੱਬ ਨਾਲ ਮਿਲਾਪ ਨਹੀਂ ਹੁੰਦਾ। ਨਾਨਕ ਘਰ ਬੈਠਿਆਂ ਜੋਗ ਪਾਈਐ, ਸਤਿਗੁਰ ਕੈ ਉਪਦੇਸ਼। ਕਹਿੰਦੇ ਰੱਬ ਦਾ ਮਿਲਾਪ ਤਾਂ ਘਰ ਬੈਠਿਆਂ ਹੀ ਪਾਇਆ ਜਾ ਸਕਦਾ ਹੈ। ਕਿਵੇਂ? ਸਤਿਗੁਰ ਕੈ ਉਪਦੇਸ਼, ਸਤਿਗੁਰ ਦਾ ਉਪਦੇਸ਼ ਕਮਾਉਣ ਦੇ ਨਾਲ। ਨਾ ਘਰ ਤਿਆਗਣ ਦੀ ਲੋੜ, ਨਾ ਬੱਚੇ ਤਿਆਗਣ ਦੀ ਲੋੜ, ਨਾ ਪਰਿਵਾਰ ਤਿਆਗਣ ਦੀ ਲੋੜ, ਸਿਰਫ ਤੇ ਸਿਰਫ ਗੁਰੂ ਦਾ ਹੁਕਮ ਮੰਨਣਾ। ਜੋ ਗੁਰ ਕਹੈ ਸੋਈ ਪਲ ਮੰਨ ਲਓ, ਹਰ ਹਰ ਕਥਾ ਨਿਰਾਲੀ। ਗੁਰਸਿੱਖ ਹੇ ਗੁਰਸਿੱਖ ਮੀਤ ਚੱਲੋ ਗੁਰ ਚਾਲੀ। ਗੁਰੂ ਮਿੱਤਰ ਦੇ ਕਹੇ ਅਨੁਸਾਰ ਆਪਣਾ ਜੀਵਨ ਇਖਤਿਆਰ ਕਰੋ, ਗੁਰੂ ਦੇ ਕਹੇ ਅਨੁਸਾਰ ਆਪਣਾ ਜੀਵਨ ਜਿਉਣਾ ਸ਼ੁਰੂ ਕਰ ਦਿਓ, ਰੱਬ ਮਿਲ ਜਾਏਗਾ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਭਾਈ ਹੁਕਮ ਹੀ ਮੰਨਣਾ ਹੈ ਸਤਿਗੁਰ ਦਾ ਜੇ ਰੱਬ ਨੂੰ ਪਾਉਣਾ ਹੈ। ਅੱਗੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਣਾ ਕਰਦੇ ਨੇ, ਹੁਕਮ ਮੰਨਿਓ ਗੁਰੂ ਕੇਰਾ ਗਾਵੋ ਸੱਚੀ ਬਾਣੀ। ਸਤਿਗੁਰ ਕਹਿੰਦੇ ਜਿੱਥੇ ਗੁਰੂ ਦਾ ਹੁਕਮ ਮੰਨਣਾ, ਉੱਥੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਸਿਫਤ ਸਲਾਹ ਕਰਨ ਦੇ ਲਈ ਸੱਚੀ ਬਾਣੀ ਗਾਉਣੀ ਹੈ। ਤੇ ਗੁਰੂ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਗਾਉਣ ਤੋਂ ਭਾਵ ਹੈ ਬਾਣੀ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਉਣਾ, ਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਉਣਾ। ਸਤਿਗੁਰ ਕਿਰਪਾ ਕਰਨ ਪਹਿਲੀ ਸ਼ੁਰੂਆਤ ਅਸੀਂ ਕਰੀਏ ਕਿ ਬਾਣੀ ਨੂੰ ਆਪਣੇ ਘਰਾਂ ਦੇ ਵਿੱਚ ਰੱਖਣਾ ਸ਼ੁਰੂ ਕਰੀਏ। ਭਾਵੇਂ ਛੋਟੇ ਛੋਟੇ ਜਿਹੜੇ ਗੁਟਕੇ ਸਾਹਿਬ ਆਉਂਦੇ ਨੇ, ਜਿਹਦੇ ਵਿੱਚ ਪੰਜ ਬਾਣੀਆਂ ਦਾ ਨਿਤਨੇਮ ਹੈ ਜਾਂ ਸੁਖਮਨੀ ਸਾਹਿਬ ਹੈ, ਆਸਾ ਦੀ ਵਾਰ ਹੈ, ਕੋਈ ਵੀ ਬਾਣੀ ਹੈ, ਅਸੀਂ ਘਰ ਦੇ ਵਿੱਚ ਇੱਕ ਅਜਿਹੀ ਜਗ੍ਹਾ ਬਣਾਈਏ ਜਿੱਥੇ ਅਸੀਂ ਬਾਣੀ ਨੂੰ ਸੋਹਣੇ ਤਰੀਕੇ ਨਾਲ ਸਾਫ਼ ਸੁਥਰੀ ਜਗ੍ਹਾ 'ਤੇ ਬਿਰਾਜਮਾਨ ਕਰ ਸਕੀਏ, ਰੱਖ ਸਕੀਏ, ਤਾਂ ਜੋ ਅਸੀਂ, ਸਾਡਾ ਪਰਿਵਾਰ ਅਤੇ ਸਾਡੇ ਬੱਚੇ ਪੜ੍ਹ ਸਕਣ। ਅਤੇ ਕਈ ਇਹ ਵੀ ਗੱਲ ਕਹਿ ਦਿੰਦੇ ਨੇ ਕਿ ਸਾਡੇ ਘਰ ਦੇ ਵਿੱਚ ਜੀ ਬਾਣੀ ਰੱਖਣ ਨੂੰ ਜਗ੍ਹਾ ਨਹੀਂ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਫੇਰ ਕਰਦੇ ਹਾਂ, ਸਾਡੇ ਘਰ ਦੇ ਵਿੱਚ ਜਗ੍ਹਾ ਹੁੰਦੀ ਹੈ ਪਰ ਅਸੀਂ ਬਾਣੀ ਰੱਖਣਾ ਨਹੀਂ ਚਾਹੁੰਦੇ। ਕਿਉਂ? ਕਿਉਂਕਿ ਪੜ੍ਹਨੀ ਨਹੀਂ। ਹੁਣ ਸੋਨਾ ਘਰ ਦੇ ਵਿੱਚ ਚਾਂਦੀ ਰੱਖਿਆ, ਸੋਨਾ ਰੱਖਿਆ, ਜਗ੍ਹਾ ਹੈ ਨਾ, ਸਰਦੀਆਂ ਵਾਲੇ ਕੱਪੜੇ ਸੰਭਾਲੇ ਨੇ, ਜਗ੍ਹਾ ਹੈ ਨਾ, ਪਰ ਇਹ ਤਾਂ ਜਗ੍ਹਾ ਇੱਕ ਅਜਿਹੀ ਸਾਈਡ 'ਤੇ ਚਾਹੀਦੀ ਹੈ ਔਰ ਉੱਚੀ ਜਗ੍ਹਾ ਚਾਹੀਦੀ ਹੈ ਜਿੱਥੇ ਕੋਈ ਬੱਚਿਆਂ ਦਾ ਵਾ ਹੱਥ ਨਾ ਜਾਵੇ, ਨਾ ਕੋਈ ਮਿੱਟੀ ਘੱਟਾ ਪਵੇ, ਤਾਂ ਜੋ ਸੇਫਟੀ ਨਾਲ ਸੋਹਣੇ ਤਰੀਕੇ ਨਾਲ ਬਾਣੀ ਨੂੰ ਰੱਖਿਆ ਜਾ ਸਕੇ। ਅਤੇ ਗੁਰੂ ਪਿਆਰਿਓ, ਜੇ ਸਤਿਗੁਰਾਂ ਦੀ ਬਾਣੀ ਰੱਖਾਂਗੇ ਤਾਂ ਪੜ੍ਹਾਂਗੇ ਵੀ, ਪੜ੍ਹਨ ਦੇ ਨਾਲ ਉਧਾਰ ਹੋਏਗਾ। ਪਹਿਲਾਂ ਸਾਡਾ ਇਹ ਸੰਕਲਪ ਹੋਣਾ ਚਾਹੀਦਾ ਸਾਡੇ ਜੀਵਨ ਦਾ, ਜੇ ਅਸੀਂ ਗੁਰੂ ਦੇ ਸਿੱਖ ਕਹਾਉਂਦੇ ਹਾਂ, ਮੁੱਢਲਾ ਫਰਜ਼ ਹੋਣਾ ਚਾਹੀਦਾ ਕਿ ਸਾਡੇ ਘਰ ਸਤਿਗੁਰਾਂ ਦੀ ਬਾਣੀ ਹੋਵੇ। ਭਾਵੇਂ ਕਿ ਅਸੀਂ ਪੂਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਨਹੀਂ ਰੱਖ ਸਕਦੇ, ਕਿਸੇ ਵਿਧੀ ਵਿਧਾਨ ਤਰੀਕੇ ਨਾਲ ਹੀ ਰੱਖ ਸਕਦੇ ਹਾਂ, ਪਰ ਗੁਟਕੇ ਸਾਹਿਬਾਨਾਂ ਦੇ ਰੂਪ ਦੇ ਵਿੱਚ, ਛੋਟੀਆਂ-ਛੋਟੀਆਂ ਪੋਥੀਆਂ ਦੇ ਰੂਪ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਬਾਣੀ ਰੱਖਣੀ ਸ਼ੁਰੂ ਕਰੀਏ। ਜਦੋਂ ਬਾਣੀ ਰੱਖਾਂਗੇ ਫਿਰ ਪੜ੍ਹਾਂਗੇ ਵੀ, ਜੇ ਪੜ੍ਹਾਂਗੇ ਫਿਰ ਮੰਨਾਂਗੇ ਵੀ, ਜੇ ਮੰਨਾਂਗੇ ਫਿਰ ਗੁਰੂ ਸਾਹਿਬ ਅੰਗ ਸੰਗ ਸਹਾਈ ਹੋਣਗੇ ਅਤੇ ਰੱਬ ਦੇ ਦੀਦਾਰੇ ਆਪਣੇ ਆਪ ਹੋ ਜਾਣਗੇ। ਸੋ ਮੁੱਢਲਾ ਫਰਜ਼ ਨੂੰ ਅਸੀਂ ਪਛਾਣਦੇ ਹੋਈਏ, ਸਮਝਦੇ ਹੋਈਏ, ਬਾਣੀ ਨੂੰ ਘਰਾਂ ਦੇ ਵਿੱਚ ਰੱਖੀਏ।
ਸੋ ਸਤਿਗੁਰ ਕਿਰਪਾ ਕਰਨ। ਹੁਣ ਗੁਰੂ ਅਮਰਦਾਸ ਮਹਾਰਾਜ ਜੀ ਇਹੀ ਗੱਲ ਸਮਝਾ ਰਹੇ ਨੇ, ਭਾਈ ਗਾਵੋ ਸੱਚੀ ਬਾਣੀ, ਗੁਰੂ ਦੀ ਸੱਚੀ ਬਾਣੀ ਨੂੰ ਗਾਓ। ਗਾਵਾਂਗੇ ਤਾਂ ਜੇ ਗੁਰੂ ਘਰ ਆਵਾਂਗੇ, ਗਾਵਾਂਗੇ ਤਾਂ ਜੇ ਬਾਣੀ ਘਰ ਵਿੱਚ ਹੋਏਗੀ। ਇਸ ਕਰਕੇ ਬਾਣੀ ਨੂੰ ਗਾਉਣ ਦੇ ਲਈ ਬਾਣੀ ਦੇ ਨਾਲ ਜੁੜਨਾ ਜ਼ਰੂਰੀ ਹੈ। ਬਾਣੀ ਦੇ ਨਾਲ ਜੁੜ ਕੇ ਆਪਣਾ ਜੀਵਨ ਸਵਾਰਨਾ ਪੈਣਾ ਸਾਨੂੰ। ਸੋ ਸਤਿਗੁਰ ਮਿਹਰ ਕਰਨ, ਸਾਡੇ ਤੇ ਕਿਰਪਾ ਕਰਨ। ਅਗਲੀਆਂ ਪੰਕਤੀਆਂ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕੀ ਕਹਿ ਰਹੇ ਨੇ? ਕਹੈ ਨਾਨਕ ਸੁਣੋ ਸੰਤ ਹੋ, ਅਕਥਿਓ ਕਹਤ ਕਹਾਣੀ। ਹੇ ਨਾਨਕ ਆਖ, ਸੁਣੋ ਸੰਤੋ, ਜਿੰਨੇ ਵੀ ਸਤ ਸੰਗੀ ਜਨ ਨੇ, ਰੱਬ ਦੇ ਪਿਆਰੇ ਨੇ, ਸੇਵਕ ਨੇ, ਸਾਰੇ ਸੁਣੋ ਭਾਈ। ਅਕਥ ਕੀ ਕਰੋ ਕਹਾਣੀ, ਉਹ ਜਿਹੜਾ ਅਕਾਲ ਪੁਰਖ ਅਕਥ ਹੈ ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉਹਦੀ ਕਥਿਓ ਬਖਿਆਨ ਕਰੋ, ਉਹਦੇ ਗੁਣਾਂ ਨੂੰ ਜੀਵਨ ਦਾ ਹਿੱਸਾ ਬਣਾਓ ਤਾਂ ਜੋ ਸਾਡਾ ਆਪਣਾ ਜੀਵਨ ਸਵਰ ਸਕੇ। ਸੋ ਗੁਰੂ ਪਿਆਰਿਓ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਬੜੇ ਸੌਖੇ ਤੇ ਸੁਖੈਨ ਤਰੀਕੇ ਨਾਲ ਸਮਝਾਉਣਾ ਕਰਦੇ ਨੇ। ਹੇ ਰੱਬ ਦੇ ਪਿਆਰਿਓ, ਹੇ ਸੇਵਕੋ, ਹੇ ਸੰਤ ਜਨੋ, ਤੁਸੀਂ ਸੰਸਾਰ ਤੇ ਆਏ ਹੋ, ਤੁਹਾਡਾ ਕੰਮ ਹੈ ਰੱਬ ਨੂੰ ਪਾਉਣਾ। ਬਸ ਰੱਬ ਨੂੰ ਪਾਉਣ ਦਾ ਸੌਖਾ ਤਰੀਕਾ ਇਹ ਹੈ ਕਿ ਗੁਰੂ ਨੂੰ ਆਪਣਾ ਤਨ, ਮਨ ਤੇ ਧਨ ਸਭ ਸੌਂਪ ਦਿਓ ਤੇ ਗੁਰੂ ਦਾ ਹੁਕਮ ਮੰਨੋ। ਗੁਰੂ ਦੀ ਜਿਹੜੀ ਸੱਚੀ ਬਾਣੀ ਹੈ ਉਹ ਪੜ੍ਹਨੀ ਸ਼ੁਰੂ ਕਰ ਦਿਓ, ਆਪਣੇ ਜੀਵਨ ਦਾ ਆਧਾਰ ਬਣਾ ਲਓ ਤੇ ਤੁਹਾਡਾ ਜੀਵਨ ਹੈ ਜਿਹੜਾ ਉਹ ਤਰ ਜਾਏਗਾ, ਰੱਬ ਨਾਲ ਮਿਲਾਪ ਹੋ ਜਾਏਗਾ। ਜਦੋਂ ਜੀਵਨ ਵਿੱਚ ਰੱਬ ਵਸ ਗਿਆ, ਫਿਰ ਗੁਰੂ ਪਾਤਸ਼ਾਹ ਜੀ ਕਹਿੰਦੇ ਜੀਵਨ ਵਿੱਚ ਆਨੰਦ ਪੈਦਾ ਹੋ ਜਾਏਗਾ, ਕਿਉਂਕਿ ਬਾਣੀ ਦਾ ਨਾਮ ਆਨੰਦ ਸਾਹਿਬ ਹੈ। ਉਹ ਆਨੰਦ, ਉਹ ਖੁਸ਼ੀ, ਉਹ ਖੇੜਾ ਜਿਹਨੂੰ ਕੋਈ ਖਤਮ ਹੀ ਨਹੀਂ ਕਰ ਸਕਦਾ, ਉਹ ਇਸ ਤਰ੍ਹਾਂ ਸਾਡੇ ਜੀਵਨ ਦੇ ਵਿੱਚ ਪੈਦਾ ਹੋ ਜਾਏਗਾ। ਸੋ ਸਤਿਗੁਰ ਮਿਹਰ ਕਰਨ। ਇਹ ਸੀ ਆਨੰਦ ਸਾਹਿਬ ਜੀ ਦੀ ਨੌਵੀਂ ਪੌੜੀ, ਜਿਸ ਦੀ ਵਿਚਾਰ ਆਪ ਜੀ ਦੇ ਨਾਲ ਕੀਤੀ ਗਈ ਹੈ। ਦਸਵੀਂ ਪੌੜੀ ਦੀ ਵਿਚਾਰ ਆਪ ਜੀ ਦੇ ਨਾਲ ਕੱਲ੍ਹ ਨੂੰ ਕੀਤੀ ਜਾਏਗੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਰਹਿਮਤ ਦਾ ਮੀਂਹ ਬਰਸਾਉਣ।